ਤਾਂ ਅਜਿਹੇ ਦੇ ਵਿੱਚ punjab ਭਰ ਦੇ ਵਿੱਚ ਅਜਿਹੀਆਂ ਸਥਿਤੀਆਂ ਜਿਹੜੀਆਂ ਪੈਦਾ ਹੋ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਚੰਡੀਗੜ੍ਹ ਤੋਂ ਸੁਖਨਾ ਲੇਕ ਤੋਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਹੋਏ ਨੇ, ਤਾਂ ਜਲੰਧਰ ਤੋਂ ਪਰਮਿਤ ਸਿੰਘ ਤੇ ਇਸ ਤੋਂ ਇਲਾਵਾ ਗੁਰਦਾਸਪੁਰ ਤੋਂ ਰਵੀ ਬਖਸ਼ ਅਰਸ਼ੀ ਵੀ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਚੰਡੀਗੜ੍ਹ ਦਾ ਰੁਖ ਕਰ ਲੈਂਦੇ ਹਾਂ ਮਨਜੋਤ ਦਾ। ਤਾਂ ਮਨਜੋਤ, ਇਸ ਵਕਤ ਸੁਖਨਾ ਲੇਕ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ? ਫਲੱਡ ਗੇਟ ਖੋਲ੍ਹੇ ਗਏ ਨੇ, ਕੀ ਕੁਝ ਹਦਾਇਤਾਂ ਪ੍ਰਸ਼ਾਸਨ ਨੇ ਜਾਰੀ ਕੀਤੀਆਂ ਨੇ?
ਦੇਖੋ ਅਮਨ, ਸੁਖਨਾ ਲੇਕ ਦੀਆਂ ਤਸਵੀਰਾਂ ਨੇ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਇੱਕ ਵਾਰ ਜ਼ਰੂਰ ਇਹ ਪੂਰਾ ਦ੍ਰਿਸ਼ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣ, ਕਿਉਂਕਿ ਖਾਸ ਤੌਰ ਦੇ ਉੱਪਰ ਸੁਖਨਾ ਦੇ ਤਿੰਨ ਗੇਟ ਨੇ। ਹਾਲਾਂਕਿ ਜਿਹੜੇ ਦੋ ਗੇਟ ਨੇ ਉਹਨਾਂ ਨੂੰ ਹੁਣ ਤਕਰੀਬਨ ਇਸ ਵਾਰ ਜੋ ਹਾਲਾਤ ਬਣੇ ਤਾਂ ਅੱਠ ਵਾਰ ਖੋਲ ਦਿੱਤਾ ਗਿਆ। ਤਾਂ ਅੱਠ ਵਾਰ ਇੱਕ ਪਾਸੇ ਤਾਂ ਆਪਣੇ ਤੌਰ ਦੇ ਉੱਪਰ ਇਤਿਹਾਸ ਬਣਾਇਆ, ਦੂਸਰੇ ਪਾਸੇ ਜੋ ਸਥਿਤੀ ਬਣ ਰਹੀ ਹੈ, ਕਿਉਂਕਿ ਬਾਰਿਸ਼ ਜਿਹੜੀ ਚੰਡੀਗੜ੍ਹ ਦੇ ਵਿੱਚ ਸਵੇਰ ਤੋਂ ਹੀ ਲਗਾਤਾਰ ਜਾਰੀ ਹੈ, ਪਰ ਜੇਕਰ ਅਜਿਹੀ ਸਥਿਤੀ ਹੀ ਰਹੀ ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਤੋਂ ਜਿਹੜੇ ਚੰਡੀਗੜ੍ਹ ਦੇ ਗੇਟ ਦਾ ਜ਼ਿਕਰ ਕਰ ਲਈਏ, ਸੁਖਨਾ ਦੇ ਜਿਹੜੇ ਗੇਟ ਨੇ, ਤਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਜੇਕਰ ਬਾਰਿਸ਼ ਤਾਂ ਤੀਸਰਾ ਗੇਟ ਜਿਹੜਾ ਉਹ ਵੀ ਖੋਲ੍ਹਣਾ ਪੈ ਸਕਦਾ। ਹਾਲਾਂਕਿ ਇੱਥੇ ਜਾਣਕਾਰੀ ਦੇ ਲਈ ਦੱਸ ਦਈਏ ਕਿ ਲਗਭਗ ਪਰਸੋਂ ਜਦੋਂ ਫਲੱਡ ਗੇਟ ਖੋਲ੍ਹੇ ਗਏ ਸੀ ਤਾਂ ਹਾਲਾਂਕਿ ਇੱਕ ਜਿਹੜਾ ਆਦਮੀ ਹੈ ਉਹ ਇਸ ਦੀ ਚਪੇਟ ਦੇ ਵਿੱਚ ਆਇਆ, ਉਸ ਦੀ ਮੌਤ ਵੀ ਹੋ ਗਈ, ਕਿਉਂਕਿ ਪਾਣੀ ਜਿਹੜਾ ਪਿੱਛੋਂ ਲਗਾਤਾਰ ਜਿਸ ਤੇਜ਼ੀ ਦੇ ਨਾਲ ਆ ਰਿਹਾ ਹੈ ਤਾਂ ਉਸ ਮੁਤਾਬਕ ਹੁਣ ਚੰਡੀਗੜ੍ਹ ਦੇ ਡੀਸੀ ਔਰ ਐਸਐਸਪੀ ਜਿਹੜੇ ਹੈ ਉਹਨਾਂ ਨੇ ਵੀ ਸਵੇਰੇ ਸੁਖਨਾ ਲੇਕ ਦਾ ਦੌਰਾ ਕੀਤਾ ਔਰ ਜੋ ਸਥਿਤੀ ਸੀ, ਜੋ ਹਾਲਾਤ ਸੀ, ਉਸ ਦਾ ਜਾਇਜ਼ਾ ਜਿਹੜਾ ਉਹ ਜ਼ਰੂਰ ਲਿਆ, ਕਿਉਂਕਿ ਖਾਸ ਤੌਰ ਦੇ ਉੱਪਰ ਜੋ ਸਥਿਤੀ ਪਿੱਛੇ ਤੋਂ ਬਣ ਰਹੀ ਹੈ, ਕਿਉਂਕਿ ਲਗਾਤਾਰ ਪਾਣੀ ਜਿਹੜਾ ਉਹ ਚੱਲ ਕੇ ਆ ਰਿਹਾ, ਤਾਂ ਉਸ ਤੋਂ ਬਾਅਦ ਜਿਹੜੇ ਸਿਵਲ ਡਿਫੈਂਸ ਤੇ ਜਿਹੜੇ ਤਾਇਨਾਤ ਕੀਤੇ ਹੋਏ ਆ ਸੁਖਨਾ ਲੇਕ ਦੇ ਉੱਤੇ, ਤਾਂ ਉਹ ਇਸ ਜਗ੍ਹਾ ਦੇ ਉੱਪਰ ਜ਼ਰੂਰ ਪਹੁੰਚੇ ਨੇ ਔਰ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਰੋਕਿਆ ਜਾ ਰਿਹਾ ਔਰ ਇਹਨਾਂ ਦੀ ਡਿਊਟੀ ਜਿਹੜੀ ਹੈ ਇੱਥੇ ਜ਼ਰੂਰ ਲਗਾਈ ਗਈ।
ਹੂੰ ਜੀ
ਤਾਂ ਇਸ ਜਗ੍ਹਾ ਦੇ ਉੱਪਰ ਜਿਹੜੇ ਮੌਜੂਦ ਨੇ ਉਹ ਵੀ ਮੈਂ ਜ਼ਰੂਰ ਗੱਲਬਾਤ ਕਰਾਂਗਾ। ਤਾਂ ਜਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ, ਤੁਸੀਂ ਲੋਕਾਂ ਨੂੰ ਰੋਕ ਰਹੇ ਹੋ ਆਉਣ ਤੋਂ, ਇਸ ਪਾਸੇ ਨਾ ਆਉਣ, ਇੱਕ ਜਿਹੜੀ ਮੌਤ ਵੀ ਹੋਈ ਆ ਕੱਲ ਜਾਂ ਪਰਸੋਂ,
ਜੀ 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 ਸਰ, ਮ- ਲੋਕਾਂ ਨੂੰ ਆਹੀ ਅਪੀਲ ਕਰ ਰਹੇ ਹਾਂ ਕਿ ਪਾਣੀ ਤੋਂ ਜਿੰਨੀ ਦੂਰੀ ਬਣਾ ਸਕਦੇ ਹੋ ਬਣਾਓ, ਤੇ ਲੋਕ ਫਿਰ ਵੀ ਨਹੀਂ ਮੰਨ ਰਹੇ। ਲੋਕ ਸੈਲਫੀਆਂ ਲੈਣ ਲਈ, ਪਤਾ ਹੀ ਹੈ ਤੁਹਾਨੂੰ, ਹਟਦੇ ਨਹੀਂ। ਉਹਨਾਂ ਨੂੰ ਬਚਾਉਣੇ ਵਾਸਤੇ ਕਰਨਾ ਤੇ ਇਹਨਾਂ ਨੂੰ ਤਾਂ ਹੀ ਅਸੀਂ ਪਿੱਛੇ ਕਰ ਰਹੇ ਹਾਂ ਕਿ ਕਿਸੇ ਦੀ ਕੋਈ ਹਾਦਸਾ ਨਾ ਹੋ ਜਾਵੇ।
ਤੇ ਅੱਜ ਸਵੇਰੇ ਡੀਸੀ ਐਸਐਸਪੀ ਆਏ ਸੀਗੇ, ਤੁਹਾਡੀ ਕਿੰਨੇ ਲੋਕਾਂ ਦੀ ਟੀਮ ਇੱਥੇ ਤਾਇਨਾਤ ਕੀਤੀ ਹੋਈ ਹੈ?
ਸਰ, ਸਾਡੀ ਸਿਵਲ ਡਿਫੈਂਸ ਕੀ ਸਰ ਚਾਰ ਸੌ ਬੰਦੇ, ਚਾਰ ਸੌ ਵਲੰਟੀਅਰ ਹੈ, ਵਲੰਟੀਅਰ ਦੀ ਟੀਮ ਹੈ ਜਿਹੜੀ ਚੰਡੀਗੜ੍ਹ 'ਚ ਆਪਣੀ ਡਿਊਟੀ ਨਿਭਾ ਰਹੀ ਹੈ। ਉਸ ਤੋਂ ਇਲਾਵਾ ਸਾਡੇ ਚੰਡੀਗੜ੍ਹ ਪੁਲਿਸ ਦੇ ਕਈ ਅਫਸਰ, ਨੌਜਵਾਨ ਸਾਰੇ, ਉਹ ਵੀ ਸਾਰੇ ਅਫਸਰ, ਡੀਸੀ ਸਾਹਿਬ ਡੀਸੀ ਸਾਹਿਬ, ਗਵਰਨਰ ਸਾਹਿਬ, ਸਾਰੇ ਆਪਣੀ ਡਿਊਟੀਆਂ ਪਰ ਤਤਪਰ ਹੈ।
ਤੇ ਇਹ ਜਿਹੜਾ ਇਹ ਤੀਜਾ ਗੇਟ ਰਹਿ ਗਿਆ, ਇਹ ਕਦੋਂ ਤੱਕ ਖੋਲਣ ਦੀ ਉਮੀਦ ਹੈਗੀ ਹੈ? ਕੋਈ ਗੱਲਬਾਤ ਹੋਈ ਹੈ ਅੱਗੇ ਜਿਹੜੇ ਤੁਹਾਡੇ ਸੁਪਰਵਾਈਜ਼ਰ ਨੇ ਇੱਥੇ ਜਿਹੜੇ?
ਹਾਂਜੀ ਸਰ, ਹਲੇ ਪਾਣੀ ਦਾ ਜਿਹੜਾ ਜਲ ਸਤਰ ਹੈ ਉਹ ਘਟਿਆ, ਸਵੇਰੇ ਨਾਲੋਂ ਘਟ ਗਿਆ, ਇਸ ਕਰਕੇ ਹੁਣ ਇਹ ਗੇਟ ਤੇ ਸ਼ਾਇਦ ਖੋਲ੍ਹੇ। ਜੇ ਅਗਰ ਜਲ ਸਤਰ ਐਂ ਵੱਧਦਾ ਰਿਹਾ ਫਿਰ ਜਲਦੀ ਖੋਲਣ ਦੀ ਉਮੀਦ ਹੈ।
ਬਿਲਕੁਲ ਬਿਲਕੁਲ, ਤਾਂ ਬਣੇ ਤਿੰਨ ਲੋਕ ਇੱਥੇ ਔਰ ਤਿੰਨ ਤੋਂ ਉੱਪਰ, ਤਿੰਨ ਤੇ ਚਾਰ ਲੋਕ ਜਿਹੜੇ ਉੱਪਰ ਤਾਇਨਾਤ ਕੀਤੇ ਗਏ ਨੇ ਔਰ ਇਸ ਸਭ ਦੇ ਨਾਲ ਜੇਕਰ ਜੇ ਇਸੇ ਸਥਿਤੀ ਦੇ ਵਿੱਚ ਜੋ ਬਾਰਿਸ਼ ਹੈ ਉਹ ਰਹੀ ਤਾਂ ਜਿਹੜਾ ਇੱਕ ਗੇਟ ਰਹਿ ਗਿਆ।
ਜੀ ਹੂੰ ਜੀ ਮਨਜੋਤ, ਇੱਕ ਵਾਰ ਜਿਹੜੇ ਦਰਸ਼ਕ ਵੇਖ ਰਹੇ ਹੋਣਗੇ ਉਹਨਾਂ ਨੂੰ ਮੌਜੂਦਾ ਪਾਣੀ ਦਾ ਜੋ ਲੈਵਲ ਹੈ, ਉਹ ਸਥਿਤੀ ਹੈ, ਉਸ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਿਓ ਕਿ ਕਿੰਨਾ ਖਤਰੇ ਦਾ ਨਿਸ਼ਾਨ ਇਸ ਵਕਤ ਸੁਖਨਾ ਲੇਕ ਦਾ ਹੈ ਤੇ ਕਿੰਨਾ ਪਾਣੀ ਦਾ ਪੱਧਰ ਹੈ।
ਜੀ ਬਿਲਕੁਲ, ਤਾਂ ਅਮਨ, ਇਸ ਪਾਸੇ ਤੋਂ ਅਸੀਂ ਜ਼ਰੂਰ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂ ਤਸਵੀਰ ਦਿਖਾਵੇ ਔਰ ਨਾਲ ਦੀ ਨਾਲ ਕਿਉਂਕਿ ਉੱਪਰ ਵਾਲੇ ਪਾਸੇ ਜਿਹੜਾ ਜਲ ਸਤਰ ਹੈ ਉਸ ਨੂੰ ਲੈ ਕੇ ਗਿਆਰਾਂ ਸੌ ਤਰੇਹਠ ਜਿਹੜਾ ਉਹ ਮੈਕਸਿਮਮ ਰੱਖਿਆ ਗਿਆ, ਤਾਂ ਗਿਆਰਾਂ ਸੌ ਤਰੇਹਠ ਤੋਂ ਮਹਿਜ਼ ਕੁਝ ਹੀ ਥੱਲੇ ਜਿਹੜਾ ਪਾਣੀ ਦਾ ਹੁਣ ਲੈਵਲ ਹੈ ਉਹ ਬਚਿਆ।
ਹੂੰ
ਲੇਕਿਨ ਜੋ ਸਥਿਤੀ ਇਸ ਸੁਖਨਾ ਲੇਕ ਦੇ ਫਲੱਡ ਗੇਟਸ ਜਿਹੜੇ ਖੋਲੇ ਜਾਣ ਦੀ ਹੈ, ਤਾਂ ਜਿਸ ਤਰੀਕੇ ਦੇ ਨਾਲ ਬਾਰਿਸ਼ ਹੋ ਰਹੀ ਹੈ, ਤਾਂ ਜਿਹੜੇ ਸੁਪਰਵਾਈਜ਼ਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਜਾਰੀ ਹੈ, ਕਿਉਂਕਿ ਇੱਥੇ ਫਲੱਡ ਗੇਟ ਕਰਕੇ ਜਿਹੜਾ ਲੈਵਲ ਹੈ ਉਹ ਪੂਰਨ ਤੌਰ ਦੇ ਉੱਪਰ ਜਿਹੜਾ ਦਿਖਾਈ ਨਹੀਂ ਦੇ ਰਿਹਾ। ਲੇਕਿਨ ਫਿਰ ਵੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਜ਼ਰੂਰ ਤਸਵੀਰ ਦਿਖਾਵੇ। ਗਿਆਰਾਂ ਸੌ ਤਰੇਹਠ ਜਿਹੜਾ ਉਹ ਫਲੱਡ ਗੇਟ ਤੋਂ ਪਿਛਲੇ ਵਾਲੇ ਪਾਸੇ ਨੂੰ ਜਿਹੜਾ ਲੈਵਲ ਰੱਖਿਆ ਗਿਆ ਔਰ ਉਸ ਤੋਂ ਪਹਿਲਾਂ ਕਿਉਂਕਿ ਮਹਿਜ਼ ਦਸ ਤੋਂ ਨੌ ਤੋਂ ਦਸ ਇੰਚ ਜਿਹੜਾ ਹੈ ਉਹ ਪਾਣੀ ਗਿਰਾਵਟ ਦੇ ਵਿੱਚ ਹੈ, ਲੇਕਿਨ ਜਿਹੜਾ ਉਸ ਤੋਂ ਉੱਪਰ ਹੀ ਵਧਦਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਹਾਲਾਂਕਿ ਜਿਹੜੀ ਸਥਿਤੀ ਹੈ ਉਹ ਕਿਤੇ ਨਾ ਕਿਤੇ ਗੰਭੀਰ ਹੋ ਸਕਦੀ ਹੈ, ਕਿਉਂਕਿ ਇੱਥੇ ਜਿਹੜੇ ਇੰਜੀਨੀਅਰਿੰਗ ਲੈਵਲ ਦੇ ਲੋਕ ਨੇ ਉਹ ਵੀ ਜ਼ਰੂਰ ਪਹੁੰਚੇ ਹੋਏ। ਹਾਲਾਂਕਿ ਜਿਸ ਤਰੀਕੇ ਦੇ ਨਾਲ ਸਥਿਤੀ ਹੈ ਉਸ ਦੀ ਇਹ ਗੰਭੀਰ ਹੁੰਦੀ ਜਾਂਦੀ ਹੈ, ਤਾਂ ਤੀਸਰਾ ਗੇਟ ਜਿਹੜਾ ਹੈ ਉਹ ਵੀ ਕਿਸੇ ਸਮੇਂ ਵੀ ਖੋਲ੍ਹਣਾ ਪੈ ਸਕਦਾ ਹੈ। ਤਾਂ ਸੁਖਨਾ ਲੇਕ ਦੀਆਂ ਤਸਵੀਰਾਂ ਨੇ। ਹਾਲਾਂਕਿ ਇਸ ਤੋਂ ਬਾਅਦ ਜੇ ਅਸੀਂ ਅਗਲੀ ਸਥਿਤੀ ਦਾ ਜ਼ਿਕਰ ਕਰ ਲਈਏ ਤਾਂ ਇਹ ਜਿਹੜੇ ਦੋ ਗੇਟ ਨੇ ਇਹਨਾਂ ਨੂੰ ਖੋਲ੍ਹਣ ਤੋਂ ਬਾਅਦ ਤੀਸਰਾ ਗੇਟ ਜਿਹੜਾ ਬਚਿਆ ਹੈ ਬਾਰਿਸ਼ ਤੋਂ ਬਾਅਦ ਉਹ ਵੀ ਜਿਹੜਾ ਜ਼ਰੂਰ ਖੋਲ੍ਹਿਆ ਜਾਣਾ।
ਜੀ ਠੀਕ ਹੈ ਜੀ, ਤਾਂ ਬਿਲਕੁਲ ਇਸ ਵਕਤ ਚੰਡੀਗੜ੍ਹ ਦੇ ਵਿੱਚ ਵੀ ਮਨਜੋਤ ਪਾਣੀ ਦਾ ਜਿਹੜਾ ਪੱਧਰ ਸੁਖਨਾ ਲੇਕ ਦੇ ਵਿੱਚ ਵਧਿਆ ਹੋਇਆ ਹੈ।
ਜੀ।
ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਸੰਗਰੂਰ ਤੋਂ ਸਾਡੇ ਸਹਿਯੋਗੀ ਗੁਰਦਰਸ਼ਨ ਵੀ ਜੁੜੇ ਹੋਏ ਨੇ, ਤਾਂ ਗੁਰਦਰਸ਼ਨ ਦਾ ਰੁਖ ਕਰ ਲੈਂਦੇ ਹਾਂ। ਗੁਰਦਰਸ਼ਨ, ਇਸ ਵਕਤ ਸੰਗਰੂਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਸਵੀਰ ਸਾਹਮਣੇ ਆ ਰਹੀ ਹੈ, ਕਿਉਂਕਿ ਘੱਗਰ ਦਾ ਪਾਣੀ ਵੀ ਜਿਹੜਾ ਹੈ ਉਹ ਉਫਾਨ ਦੇ ਉੱਤੇ ਆ ਰਿਹਾ ਹੈ, ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਟੀਮਾਂ ਜਿਹੜੀਆਂ ਉਹ ਜੁਟੀਆਂ ਹੋਈਆਂ ਨੇ, ਲੋਕਾਂ ਤੱਕ ਕੋਈ ਮਦਦ ਪਹੁੰਚ ਰਹੀ ਹੈ, ਕਿਸੇ ਤਰੀਕੇ ਦਾ ਅਲਰਟ ਵੀ ਜਾਰੀ ਕੀਤਾ ਗਿਆ ਜਾਂ ਫਿਰ ਨਹੀਂ?
ਬਿਲਕੁਲ ਅਮਨ, ਜੇ ਗੱਲ ਕੀਤੀ ਜਾਵੇ ਘੱਗਰ ਦੀ, ਜਿਸ ਤਰ੍ਹਾਂ ਸੁਖਨਾ ਲੇਕ ਦੀਆਂ ਜਿਹੜੀਆਂ ਤਸਵੀਰਾਂ ਨੇ, ਫਲੱਡ ਗੇਟ ਜਦੋਂ ਵੀ ਖੁੱਲ੍ਹਦੇ ਆ ਤਾਂ ਉਹ ਸਾਰੇ ਘੱਗਰ ਦੇ ਵਿੱਚ ਜਿਹੜਾ ਪਾਣੀ ਆ ਉਹਨਾਂ ਦਾ ਪਹੁੰਚਦਾ। ਭਾਵੇਂ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਪਰ ਸੰਗਰੂਰ ਦੇ ਵਿੱਚ ਵੀ, ਪੂਰੇ punjab ਦੇ ਵਿੱਚ ਜਿਹੜਾ ਸਵੇਰ ਤੋਂ ਹੀ ਭਾਰੀ ਮੀਂਹ ਆ ਜਿਹੜਾ ਪੈ ਰਿਹਾ। ਇਸ ਟਾਈਮ ਮੀਂਹ ਕਾਫੀ ਪੈ ਰਿਹਾ। ਇਸ ਟਾਈਮ ਅਸੀਂ ਸਰਹੰਦ ਚੋਅ ਦੇ ਉੱਤੇ ਖੜੇ ਆ, ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਪਰ ਘੱਗਰ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਸਿਰਫ ਇੱਕ ਫੁੱਟ ਖਤਰੇ ਦੇ ਨਿਸ਼ਾਨ ਤੋਂ ਨੀਚੇ ਚੱਲ ਰਿਹਾ। ਜੇਕਰ ਪਾਣੀ ਪਹਾੜਾਂ ਦੇ ਵਿੱਚ ਜ਼ਿਆਦਾ ਮੀਂਹ ਪੈ ਜਾਂਦਾ ਹੈ ਜਾਂ ਸੁਖਨਾ ਲੇਕ ਤੋਂ ਹੋਰ ਜਿਹੜਾ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਆ ਤਾਂ ਪਾਣੀ ਹੋਰ ਜ਼ਿਆਦਾ ਵਧੇਗਾ, ਜਿਹਦਾ ਵੱਡਾ ਨੁਕਸਾਨ ਹੋਣ ਦਾ ਖਾਸਾ। ਪਰ ਦੱਸ ਦਈਏ ਕਿ ਪ੍ਰੋਪਰ ਢੰਗ ਦੇ ਨਾਲ ਘੱਗਰ ਦੀ ਸਫਾਈ ਜਾਂ ਡਰੇਨਾਂ ਦੀ ਜਿਹੜੇ ਜਿੰਨੇ ਵੀ ਚੋਅ ਆਉਂਦੇ ਆ ਉਹਨਾਂ ਦੀ ਸਫਾਈ ਪ੍ਰੋਪਰ ਢੰਗ ਨਾਲ ਨਹੀਂ ਹੋਈ। ਪਰ ਹੁਣ ਜਿਹੜਾ ਭਾਵੇਂ ਜਿਹੜੇ ਪਾਣੀ ਸਰੋਤ ਮੰਤਰੀ ਨੇ ਬਰਿੰਦਰ ਗੋਇਲ ਲਹਿਰਾ ਗਾਗਾ ਤੋਂ, ਉਹ ਉੱਥੇ ਜਾਇਜ਼ਾ ਲੈਣ ਜਾਂਦੇ ਨੇ, ਹਰਪਾਲ ਸਿੰਘ ਸਿੰਘ ਚੀਮਾ ਜਾਂਦੇ ਨੇ।
ਜੀ
ਥੋੜੇ ਦਿਨ ਪਹਿਲਾਂ ਸੰਗਰੂਰ ਦੇ ਵਿੱਚ ਇੱਕ ਪੀਸੀ ਕੀਤੀ ਗਈ, ਜਿਹਦੇ ਵਿੱਚ ਸਵਾਲ ਪੁੱਛੇ ਗਏ ਸੀ ਕਿ ਤੁਹਾਨੂੰ ਬਜਟ ਕਿੰਨਾ ਰੱਖਿਆ ਗਿਆ ਸੀ ਇਸ ਵਾਰੀ ਜਿਹੜੇ ਬਰਸਾਤੀ ਨਾਲਿਆਂ ਦੀ ਸਾਫ਼ ਸਫਾਈ ਦਾ, ਪਰ ਹਰਪਾਲ ਚੀਮਾ ਨੇ ਪੰਦਰਾਂ ਕਰੋੜ ਦੀ ਗੱਲ ਕੀਤੀ ਸੀ, ਜਦੋਂ ਉਹਨਾਂ ਨੇ ਕਿਹਾ ਕਿ ਜਿਹੜੇ ਡਰੇਨਾਂ ਦੀ ਸਫਾਈ ਨਹੀਂ ਹੋਈ ਤਾਂ ਉਹਨਾਂ ਨੇ ਕਿਹਾ ਕਿ ਸਬੂਤ ਦਿਓ, ਅਸੀਂ ਸਬੂਤ ਵੀ ਪੇਸ਼ ਕਰਤੇ। ਹੁਣ ਜਿਹੜੇ ਸਬੂਤ ਨੇ ਇਹ ਆਪੋ ਆਪਣੇ ਜਿਹੜੇ ਮੂੰਹ ਬੋਲਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਸਰਹੰਦ ਚੋਂ ਹੈਗਾ ਜਿਹਦਾ ਦੇਖੋ ਕਿ ਉਫਾਨ ਦੇ ਉੱਤੇ ਹੈ, ਸਿਰਫ ਧਰਤੀ ਤੋਂ ਇੱਕ ਫੁੱਟ ਜਿਹੜਾ ਨੀਵਾਂ ਜਿਹੜਾ ਇਹ ਪਾਣੀ ਹੈ ਚੱਲ ਰਿਹਾ। ਇਸ ਟਾਈਮ ਅਸੀਂ ਕਹਿ ਸਕਦੇ ਹਾਂ ਕਿ ਸੰਗਰੂਰ ਦੇ ਨੇੜੇ ਘਾਬਦਾਂ ਪਿੰਡ ਦੇ ਨੇੜੇ ਇਸ ਚੋਏ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਦਾ ਪੱਧਰ ਹੈ ਜਿਹੜਾ ਬਿਲਕੁਲ ਉਫਾਨ ਦੇ ਉੱਤੇ ਚੱਲ ਰਿਹਾ ਹੈ। ਇਹ ਸਰਹੰਦ ਤੋਂ ਬਰਸਾਤੀ ਨਾਲਾ ਹੈ, ਪਰ ਹਾਲਾਤ ਬਦ ਤੋਂ ਬੱਤਰ ਨੇ। ਉੱਪਰਲੀਆਂ ਤਸਵੀਰਾਂ ਤੁਹਾਨੂੰ ਅਸਮਾਨ ਦੀਆਂ ਤਸਵੀਰਾਂ ਵੀ ਦਿਖਾ ਦਈਏ ਕਿ ਇਸ ਟਾਈਮ ਪੂਰਾ ਮੀਂਹ ਹੈ ਜਿਹੜਾ ਪੈਣਾ ਸ਼ੁਰੂ ਹੋ ਚੁੱਕਿਆ, ਉੱਤੇ ਕਾਲੀ ਘਟਾ ਜਿਹੜੀ ਛਾਈ ਹੋਈ ਆ। ਹਾਲਾਤ ਬਦ ਤੋਂ ਬੱਤਰ ਬਣਦੇ ਜਾ ਰਹੇ ਨੇ। ਪ੍ਰਸ਼ਾਸਨ ਹੁਣ ਹਰਕਤ ਦੇ ਵਿੱਚ ਆਇਆ। ਅਮਨ, ਜੇ ਗੱਲ ਕੀਤੀ ਜਾਵੇ ਜਦੋਂ ਘੱਗਰ ਦਾ ਜਿਹੜਾ ਪਾਣੀ ਹੈ ਉਹ ਉਫਾਨ ਦੇ ਉੱਤੇ ਆ, ਇੱਕ ਫੁੱਟ ਸਿਰਫ ਖਤਰੇ ਦੇ ਨਿਸ਼ਾਨ ਤੋਂ ਨੀਚੇ ਰਹਿ ਚੁੱਕਿਆ।
ਜੀ ਜੀ
ਹੁਣ ਪ੍ਰਸ਼ਾਸਨ ਗੇੜੇ ਤੇ ਗੇੜੇ ਬੰਨ ਰੱਖੇ ਨੇ, ਪਰ ਪਹਿਲਾਂ ਕਿਉਂ ਨਹੀਂ ਜਿਹੜੀਆਂ ਚੀਜ਼ਾਂ ਅੱਜ ਤੋਂ ਦੋ
ਬਿਲਕੁਲ, ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਗੁਰਦਰਸ਼ਨ ਸਮਾਂ ਰਹਿੰਦਿਆਂ ਹੀ ਹਾਲਾਤਾਂ ਨੂੰ ਭਾਂਪਣਾ ਚਾਹੀਦਾ ਹੈ। ਪ੍ਰਸ਼ਾਸਨ ਦੇ ਕੰਮ ਜਿਹੜੇ ਨੇ ਸਮਾਂ ਰਹਿੰਦੇ ਸ਼ੁਰੂ ਹੋ ਜਾਣੇ ਚਾਹੀਦੇ ਨੇ। ਗੁਰਦਰਸ਼ਨ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਜਲੰਧਰ ਤੋਂ ਸਾਡੇ ਸਹਿਯੋਗੀ ਪ੍ਰਮਿਤ ਵੀ ਜੁੜੇ ਹੋਏ ਨੇ। ਤਾਂ ਪ੍ਰਮਿਤ, ਜਲੰਧਰ ਦੇ ਵਿੱਚ ਇਸ ਵਕਤ ਕੀ ਤਸਵੀਰ ਹੈ? ਕਿਉਂਕਿ ਕਪੂਰਥਲਾ, ਸੁਲਤਾਨਪੁਰ ਲੋਧੀ ਦਾ ਏਰੀਆ ਅਸੀਂ ਵੇਖਿਆ, ਉੱਥੇ ਲੋਕਾਂ ਦੀ ਪਰੇਸ਼ਾਨੀ ਹੱਦ ਤੋਂ ਵੱਧ ਹੈ। ਜਲੰਧਰ ਦੀ ਕੀ ਤਸਵੀਰ, ਪ੍ਰਸ਼ਾਸਨਿਕ ਇੰਤਜ਼ਾਮ ਕੀ?
ਦੇਖੋ ਅਮਨ, ਇਸ ਵਕਤ ਮੈਂ ਜਿਸ ਜਗ੍ਹਾ ਦੇ ਉੱਤੇ ਖੜਾ ਹੋਇਆ ਵਾਂ, ਇੱਥੇ ਕੋਈ ਦਰਿਆ ਦਾ ਪਾਣੀ ਨਹੀਂ ਆਇਆ, ਇੱਥੇ ਕੋਈ ਜਿਹੜਾ ਹੈ ਕਿ ਚੋਅ ਨਹੀਂ ਨਾਲ ਲੱਗਦਾ।
ਹੂੰ
ਪਰ ਇਹ ਜੋ ਤੁਸੀਂ ਸਥਿਤੀ ਦੇਖੋਗੇ, ਜੋ ਤਸਵੀਰ ਵੇਖੋਗੇ, ਇਹ ਆਪਣੇ ਆਪ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਤੇ ਮੌਜੂਦਾ ਸਮੇਂ ਦੇ ਵਿੱਚ ਜੋ ਵਿਕਾਸ ਹੋ ਰਹੇ ਨੇ ਉਹਦੀ ਵੀ ਤਸਵੀਰ ਜਿਹੜੀ ਹੈ ਕਿ ਉਹ ਆਪਣੇ ਆਪ ਬਿਆਨ ਕਰਦੀ ਪਈ ਹੈ। ਇਹ ਸੁਭਾਣਾ ਅੰਡਰਪਾਸ ਹੈ, ਸ਼ਹਿਰ ਦਾ ਜਿਹੜਾ ਕਿ ਬੇਹੱਦ ਪੌਸ਼ ਏਰੀਆ, ਇਹ ਇੱਕ ਅੰਡਰਪਾਸ ਹੈ ਅਰਬਨ ਸਟੇਟ ਫੇਜ਼ ਟੂ ਦਾ। ਹੁਣ ਠੀਕ ਹੈ, ਮੀਂਹ ਪਿਆ ਵੈ, ਕੁਦਰਤ ਜਿਹੜੀ ਮਾਰ ਮਾਰਦੀ ਪਈ ਹੈ, ਉਹ ਆਪਣੇ ਆਪ ਦੇ ਵਿੱਚ ਜਿਹੜਾ ਕਿ ਸਾਰਿਆਂ ਦੀਆਂ ਜਿਹੜੀਆਂ ਨੇ ਕਿ ਉਹ ਸਥਿਤੀਆਂ ਇਸ ਵਕਤ ਦਿਖਾਈ ਦੇ ਰਹੀਆਂ ਨੇ।
ਜੀ
ਪਰ ਜੋ ਇਹ ਹਾਲਾਤ ਬਣੇ ਹੋਏ ਨੇ, ਜੋ ਉਸ ਤੋਂ ਬਾਅਦ ਦਾ ਸਿਸਟਮ ਹੈ, ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਕੁਝ ਬਿਆਨ ਕਰਦਾ ਪਿਆ।
ਹੂੰ।